ਸੇਵਾ ਤੇ ਸਿਮਰਨ ਮੈਨੂੰ ਬਖਸ਼ੀ ਗੁਰ ਮੇਰਿਆ, ਸੇਵਾ ਤੇ ਸਿਮਰਨ ਮੈਨੂੰ
ਬਖਸ਼ੀ ਗੁਰ ਮੇਰਿਆ, ਸੇਵਾ ਤੇ ਸਿਮਰਨ ਮੈਨੂੰ ਬਖਸ਼ੀ ਗੁਰ ਮੇਰਿਆ, ਸੇਵਾ ਤੇ ਸਿਮਰਨ ਮੈਨੂੰ
ਬਖਸ਼ੀ ਗੁਰ ਮੇਰਿਆ, ਸੇਵਾ ਤੇ ਸਿਮਰਨ ਮੈਨੂੰ
ਬਖਸ਼ੀ ਗੁਰ ਮੇਰਿਆ, ਸੇਵਾ ਤੇ ਸਿਮਰਨ ਮੈਨੂੰ ਬਖਸ਼ੀ ਗੁਰ ਮੇਰਿਆ, ਸੇਵਾ ਤੇ ਸਿਮਰਨ ਮੈਨੂੰ,
ਸੇਵਾ ਤੇ ਸਿਮਰਨ ਮੈਨੂੰ, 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 ਸੇਵਾ ਤੇ ਸਿਮਰਨ ਮੈਨੂੰ
ਬਖਸ਼ੀ ਗੁਰ ਮੇਰਿਆ, ਸੇਵਾ ਤੇ ਸਿਮਰਨ ਮੈਨੂੰ
ਬਖਸ਼ੀ ਗੁਰ ਮੇਰਿਆ, ਸੇਵਾ ਤੇ ਸਿਮਰਨ ਮੈਨੂੰ ਬਖਸ਼ੀ ਗੁਰ ਮੇਰਿਆ, ਸੇਵਾ ਤੇ ਸਿਮਰਨ ਮੈਨੂੰ,
ਸੇਵਾ ਤੇ ਸਿਮਰਨ ਮੈਨੂੰ, ਸੇਵਾ ਤੇ ਸਿਮਰਨ ਮੈਨੂੰ, ਸੇਵਾ ਤੇ ਸਿਮਰਨ ਮੈਨੂੰ। ਆਪਣੇ ਗੁਰੂ ਮਹਾਰਾਜ ਜੀ ਦਾ ਬਚਪਨ ਵਿੱਚ ਨਾਮ ਸੀ ਸ਼੍ਰੀ ਹਰਕ੍ਰਿਸ਼ਨ ਲਾਲ ਜੀ। ਮੀਰਪੁਰ ਵਿੱਚ ਮਾਤਾ ਪਿਤਾ ਸ਼੍ਰੀ ਮੇਘਾ ਰਾਮ ਜੀ, ਮਾਤਾ ਧਰਮੋ ਬਾਈ ਜੀ ਨੇ ਨਾਮ ਰੱਖਿਆ ਹਰਕ੍ਰਿਸ਼ਨ ਲਾਲ ਜੀ। ਗਿਆਰਾਂ ਸਾਲ ਦੇ ਜਦੋਂ ਬਾਬਾ ਜੀ ਦੀ ਗੋਦ ਵਿੱਚ ਆਏ ਤਾਂ ਪੂਜੇ ਬਾਬਾ ਰਾਮਦਾਸ ਜੀ ਨੇ ਆਪਣਾ ਸ਼ਿਸ਼ ਬਣਾਇਆ ਔਰ ਉਹਨਾਂ ਦਾ ਹਰਕ੍ਰਿਸ਼ਨ ਲਾਲ ਤੋਂ ਨਾਮ ਰੱਖ ਦਿੱਤਾ ਸੇਵਾਦਾਸ। ਇਹ ਸ਼ਬਦ ਗੁਰੂ ਜੀ ਬੋਲ ਸਕਦੇ ਸਨ। ਆਪਾਂ ਕਹਿੰਦੇ ਹਾਂ ਪਰਮ ਪੂਜਯ ਪਰਮ ਸ਼ਰਧੇ ਗੁਰੂ ਬਾਬਾ ਸੇਵਾਦਾਸ ਜੀ। ਤਾਂ ਬਾਬਾ ਸੇਵਾਦਾਸ ਜੀ ਨਾਮ ਵੱਡੇ ਗੁਰੂ ਜੀ ਨੇ ਰੱਖਿਆ। ਜੋ ਨਾਮ ਗੁਰੂ ਜੀ ਨੇ ਰੱਖਿਆ, ਪੂਰਾ ਜੀਵਨ ਉਸੇ ਨਾਮ ਨੂੰ ਚਰਿਤਾਰਥ ਕੀਤਾ।
ਗੁਰੂ ਜੀ ਨੇ ਨਾਮ ਹੀ ਇਸ ਕਰਕੇ ਬਾਬਾ ਸੇਵਾ ਦਾਸ ਜੀ ਰੱਖਿਆ, ਪਤਾ ਸੀ ਕਿ ਆਉਣ ਵਾਲੇ ਸਮੇਂ 'ਚ ਸੰਗਤ ਕੋਲੋਂ ਬਹੁਤ ਸੇਵਾ ਕਰਾਉਣਗੇ, ਬਹੁਤ ਸੇਵਾ ਕਰਾਉਣਗੇ। ਔਰ ਉਹਨਾਂ ਨੇ ਆਪਣੇ ਨਾਮ ਤੋਂ ਵੱਧ ਕੇ ਸੰਗਤ ਤੋਂ ਆਪ ਸੇਵਾ ਕੀਤੀ ਔਰ ਸੰਗਤ ਤੋਂ ਕਰਵਾਈ। ਔਰ ਇੱਕ ਹੁੰਦਾ ਹੈ ਮੁਖ ਨਾਲ ਕਹਿ ਦੇਣਾ, ਭਾਈ ਸੇਵਾ ਕਰਿਆ ਕਰੋ, ਸਿਮਰਨ ਕਰਿਆ ਕਰੋ, ਸੇਵਾ ਕਰਿਆ ਕਰੋ, ਸਿਮਰਨ ਕਰਿਆ ਕਰੋ। ਨਹੀਂ, ਕਹਿੰਦੇ ਵੀ ਸਨ, ਪਰ ਆਪ ਕਰਦੇ ਜ਼ਿਆਦਾ ਸਨ, ਆਪ ਜ਼ਿਆਦਾ ਕਰਦੇ ਸਨ ਸਾਹਮਣੇ ਸਾਰਿਆਂ ਦੇ। ਤਾਂ ਜੋ ਉਹਨਾਂ ਨੇ ਮੁਖ ਚੋਂ ਬਚਨ ਕਹੇ, ਉਹੀ ਸੰਗਤ ਤੋਂ ਸੇਵਾ ਔਰ ਸਿਮਰਨ ਕਰਵਾਇਆ। ਉਹੀ ਉਹਨਾਂ ਨੇ ਮੰਤਰ ਦਿੱਤਾ ਸਭ ਨੂੰ ਕਿ ਸੇਵਾ ਸਿਮਰਨ ਕਰੋ, ਜੀਵਨ ਦਾ ਪਾਰ ਉਤਾਰਾ ਹੋ ਜਾਏਗਾ। ਇਹ ਉਹਨਾਂ ਦੀ ਕਿਰਪਾ। ਇੱਕ ਦਿਨ ਸੇਵਾ ਤੇ ਮਹਾਰਾਜ ਜੀ ਉਪਦੇਸ਼ ਕਰ ਰਹੇ ਸੀ, ਮੈਨੂੰ ਯਾਦ ਹੈ, ਤਾਂ ਉਹਨਾਂ ਨੇ ਨਾ ਇੱਕ ਸੇਵਾ ਦੇ ਪਰਤਾਏ ਸਾਖੀ ਸੁਣਾਈ। ਕਹਿੰਦੇ ਦੋ ਪੰਡਤਾਂ ਦੇ ਬੇਟੇ, ਚਾਚੇ ਤਾਇਆਂ ਦੇ ਦੋ ਲੜਕੇ ਜੋਤਿਸ਼ ਸਿੱਖਣ ਵਾਸਤੇ ਬਨਾਰਸ ਚਲੇ ਗਏ, ਕਾਸ਼ੀ ਚਲੇ ਗਏ ਜੋਤਿਸ਼ ਸਿੱਖਣ ਦੇ ਲਈ। ਉੱਥੇ ਗਏ, ਉਹਨਾਂ ਨੇ ਗੁਰੂ ਜਨਾਂ ਕੋਲ, ਉਹਨਾਂ ਸਮਿਆਂ 'ਚ ਜਾਂ ਹੁਣ ਵੀ ਪਰੰਪਰਾ ਹੈ, ਗੁਰੂਕੁਲ, ਗੁਰੂ ਦੇ ਘਰ ਰਹਿਣਾ ਹੁੰਦਾ ਹੈ, ਉੱਥੇ ਗੁਰੂ ਦੇ ਘਰ ਦੇ, ਗੁਰੂ ਦੇ ਬੱਚੇ, ਪਰਿਵਾਰ, ਸਾਰੀ ਫੈਮਿਲੀ ਹੁੰਦੀ ਹੈ। ਵਿੱਦਿਆ ਵੀ ਪੜ੍ਹਨੀ ਹੁੰਦੀ ਹੈ, ਗੁਰੂ ਦੇ ਘਰ ਦੀ ਸੇਵਾ ਵੀ ਕਰਨੀ ਹੁੰਦੀ ਹੈ, ਗੁਰੂ ਪਰਿਵਾਰ ਦੀ ਸੇਵਾ, ਘਰ ਦੀ ਸੇਵਾ ਕਰਨੀ ਹੁੰਦੀ ਹੈ। ਉਸ ਦੇ ਬਦਲੇ 'ਚ ਗੁਰੂ ਵਿੱਦਿਆ ਦਿੰਦਾ ਹੈ। ਦੋਨਾਂ ਨੇ ਵਿੱਦਿਆ ਪੜ੍ਹੀ। ਜਿਹੜਾ ਛੋਟਾ ਲੜਕਾ ਸੀ, ਛੋਟੀ ਉਮਰ ਵਾਲਾ, ਉਹ ਜ਼ਿਆਦਾ ਵਿੱਦਿਆ ਪੜ੍ਹਨ ਵਿੱਚ ਫਾਸਟ ਸੀ। ਉਹ ਬਹੁਤ ਜਿੰਨੀ ਗੁਰੂ ਨੇ ਪੜ੍ਹਾਈ ਉਹਦੇ ਚੋਂ ਕਾਫੀ ਵਿੱਦਿਆ ਉਹ ਪੜ੍ਹ ਗਿਆ। ਜਿਹੜਾ ਵੱਡਾ ਸੀ ਨਾ ਲੜਕਾ, ਉਹ ਥੋੜ੍ਹਾ ਜਿਹਾ ਸਰਲ ਸੀ, ਸਿੱਧ ਸਾਦਾ ਸੀ, ਕੁਛ ਪੜ੍ਹ ਸਕਿਆ, ਯਾਦ ਕਰ ਸਕਿਆ, ਕੁਛ ਉਹਦੇ ਕੋਲੋਂ ਨਾ ਹੋ ਸਕਿਆ। ਜਿੰਨੀ ਤੇਜ਼ ਗੁਰੂ ਜੀ ਜਲਦੀ ਕਵਰ ਸਿਲੇਬਸ ਕਰਾ ਰਹੇ ਸੀ, ਉਹ ਪੂਰਾ ਕਰ ਨਾ ਸਕਿਆ। ਕੁਛ ਕਰ ਲਿਆ ਉਹਨੇ। ਛੋਟੇ ਨੂੰ ਇਹ ਹੋ ਗਿਆ ਵੀ ਮੈਂ ਬਹੁਤ ਪੜ੍ਹ ਗਿਆ ਹਾਂ, ਮੈਂ ਸਪੈਸ਼ਲ ਹਾਂ। ਵੱਡਾ ਜਿਹੜਾ ਸੀ ਉਹ ਸਰਲ ਸੀ, ਉਹ ਵਿੱਦਿਆ ਵੀ ਪੜ੍ਹਦਾ ਸੀ, ਪਰ ਗੁਰੂ ਤੇ ਗੁਰੂ ਮਾਤਾ ਦੀ ਸੇਵਾ ਬੜੀ ਕਰਦਾ ਸੀ। ਪਾਣੀ ਗਰਮ ਕਰਨਾ ਉਹਨਾਂ ਵਾਸਤੇ, ਉਹਨਾਂ ਦੇ ਵਸਤਰ ਸਾਫ਼ ਕਰਨੇ, ਝਾੜੂ ਲਾਣਾ, ਜਦੋਂ ਗੁਰੂ ਜੀ ਸੌਣ ਲੱਗਣ ਉਹਨਾਂ ਦੇ ਚਰਨ ਦਬਾਉਣੇ। ਉਹਨੇ ਸੇਵਾ ਗੁਰੂ ਜੀ ਦੀ ਬੜੀ ਕੀਤੀ। ਜਦੋਂ ਤਿੰਨ ਸਾਲ ਦੀ ਜੋਤਿਸ਼ ਦੀ ਵਿੱਦਿਆ ਪੂਰੀ ਹੋ ਗਈ ਤਾਂ ਵਾਪਸ ਆ ਜਾਂਦੇ ਸੀ ਸਾਰੇ।
ਤਾਂ ਜਦੋਂ ਵਾਪਸ ਜਾਣ ਤੋਂ ਇੱਕ ਦਿਨ ਪਹਿਲੇ ਗੁਰੂ ਜੀ ਨੂੰ ਮਿਲੇ, ਮਾਤਾ ਜੀ ਨੂੰ ਮਿਲੇ। ਘਰ ਥੋੜ੍ਹੀ ਜਿਹੀ ਨੇੜੇ ਸੀ, ਜਿੱਥੇ ਵਿੱਦਿਆ ਪੜ੍ਹਾਉਂਦੇ ਸੀ, ਬਿਲਕੁਲ ਨੇੜੇ ਘਰ ਸੀ। ਤਾਂ ਗੁਰੂ ਜੀ ਨੂੰ ਮਿਲੇ, ਗੁਰੂ ਜੀ ਹੁਣ ਆਗਿਆ ਦਿਓ। ਗੁਰੂ ਜੀ ਕਹਿੰਦੇ ਜਾਓ ਦੋਨੋਂ ਬੱਚੇ ਜਾਓ, ਖੁਸ਼ ਰਹੋ, ਵਿੱਦਿਆ ਪੜ੍ਹੀ ਹੈ, ਸੰਸਾਰ ਦਾ ਭਲਾ ਕਰਨਾ, ਧਰਮ ਦਾ ਧਿਆਨ ਰੱਖਣਾ, ਜੋ ਸੱਚ ਹੈ ਉਹ ਦੱਸਣਾ, ਧਰਮ ਦੀ ਪਾਲਣ ਕਰਨਾ। ਜਿਹੜਾ ਛੋਟਾ ਸੀ ਉਹ ਤੇ ਵੱਡਾ ਦੋਨੋਂ ਤੁਰ ਪਏ ਤੇ ਵੱਡੇ ਨੂੰ ਯਾਦ ਆ ਗਿਆ ਵੀ ਗੁਰੂ ਨੂੰ ਮੱਥਾ ਤਾਂ ਟੇਕ ਲਿਆ, ਮਾਤਾ ਗੁਰੂ ਮਾਤਾ ਨੂੰ ਮੱਥਾ ਹੀ ਨਹੀਂ ਟੇਕਿਆ। ਤਾਂ ਉਹ ਛੋਟੇ ਨੂੰ ਕਹਿੰਦਾ ਵੀ ਆ ਜਾ ਗੁਰੂ ਮਾਤਾ ਨੂੰ ਮੱਥਾ ਟੇਕ ਲਈਏ। ਉਹ ਕਹਿੰਦਾ ਤੂੰ ਟੇਕਿਆ, ਮੈਂ ਤਾਂ ਕੱਲ੍ਹ ਟੇਕ ਲਿਆ ਸੀ। ਉਹ ਗਿਆ, ਜਾ ਕੇ ਗੁਰੂ ਮਾਤਾ ਨੂੰ ਮੱਥਾ ਟੇਕਿਆ ਤੇ ਕਹਿੰਦਾ ਮਾਤਾ ਜੀ ਅਸੀਂ ਹੁਣ ਜਾ ਰਹੇ ਹਾਂ ਆਪਣੇ ਘਰ, ਤਿੰਨ ਸਾਲ ਪੂਰੇ ਹੋ ਗਏ। ਤਾਂ ਮਾਤਾ ਕਹਿੰਦੀ ਤੇਰੇ ਆਪਣੇ ਤੇਰੇ ਗੁਰੂ ਜੀ ਨੇ ਤੈਨੂੰ ਕੋਈ ਆਸ਼ੀਰਵਾਦ ਦਿੱਤਾ ਹੈ? ਕਹਿੰਦੇ ਹਾਂਜੀ, ਸਿਰ ਤੇ ਹੱਥ ਰੱਖਿਆ ਹੈ। ਕੁਛ ਬੋਲੇ ਸੀ? ਨਹੀਂ ਬੋਲੇ ਤਾਂ ਕੁਛ ਨਹੀਂ। ਕਹਿੰਦੇ ਤੂੰ ਸਾਡੀ ਸੇਵਾ ਬੜੀ ਕੀਤੀ ਹੈ, ਤੈਨੂੰ ਆਸ਼ੀਰਵਾਦ ਤਾਂ ਦੇਣਾ ਚਾਹੀਦਾ ਸੀ। ਮਾਤਾ ਨਾਲ ਗਈ, ਨੇੜੇ ਹੀ ਪੜ੍ਹਾਉਂਦੇ ਸੀ ਤੇ ਉਹਦੇ ਨਾਲ ਗਈ ਔਰ ਜਾ ਕੇ ਆਪਣੇ ਪਤੀ ਨੂੰ, ਭਾਵ ਉਹਨਾਂ ਦੇ ਗੁਰੂ ਨੂੰ ਕਹਿੰਦੀ ਵੀ ਇਹ ਦੇਖੋ ਥੋੜ੍ਹਾ ਜਿਹਾ ਸਰਲ ਸੀ, ਇਹਨੇ ਵਿੱਦਿਆ ਪੂਰੀ ਨਹੀਂ ਪੜ੍ਹ ਸਕਿਆ, ਪਰ ਇਹਨੇ ਦੇਖੋ ਆਪਣੀ ਸੇਵਾ ਬੜੀ ਕੀਤੀ ਹੈ, ਤੇ ਇਹ ਪੰਡਤ ਪਰਿਵਾਰ ਹੈ ਤੇ ਇਹਦਾ ਇੱਥੇ ਇਸੇ ਤੇ ਰੁਜ਼ਗਾਰ ਹੈ, ਜੋਤਿਸ਼ ਲੋਕਾਂ ਦਾ ਲਾਏਗਾ, ਉਹਦੇ ਨਾਲ ਹੀ ਇਹਦਾ ਪਰਿਵਾਰ ਦਾ ਦਾਨ ਪੁੰਨ ਆਏਗਾ ਤੇ ਚੱਲੇਗਾ। ਇਹਨੂੰ ਕੋਈ ਤੁਸੀਂ ਆਸ਼ੀਰਵਾਦ ਦਿਓ ਕਿਉਂਕਿ ਇਹ ਪੂਰਾ ਜੋਤਿਸ਼ ਸਿੱਖ ਨਹੀਂ ਸਕਿਆ। ਤਾਂ ਗੁਰੂ ਨੇ ਆਖਿਆ ਵੀ ਇਹਨੇ ਸੇਵਾ ਤਾਂ ਸਾਡੀ ਬੜੀ ਕੀਤੀ ਹੈ। ਗੁਰੂ ਨੇ ਸਿਰ ਤੇ ਹੱਥ ਰੱਖ ਕੇ ਕਿਹਾ ਬੇਟਾ ਸਾਡਾ ਤੈਨੂੰ ਆਸ਼ੀਰਵਾਦ ਹੈ, ਜਿਹੜੀ ਕੱਲ੍ਹ ਹੋਣ ਵਾਲੀ ਜਾਂ ਜਲਦੀ ਹੋਣ ਵਾਲੀ ਗੱਲ ਪਹਿਲਾਂ ਹੋਣ ਵਾਲੀ ਗੱਲ ਦਾ ਤੈਨੂੰ ਪਹਿਲਾਂ ਪਤਾ ਲੱਗ ਜਾਏਗਾ। ਕੋਈ ਵੀ ਗੱਲ ਹੋਣ ਵਾਲੀ ਹੋਏਗੀ ਤੇਰੇ ਧਿਆਨ ਚ ਆਏਗੀ, ਤੈਨੂੰ ਉਹ ਗੱਲ ਕੰਮ ਹੋਣ ਤੋਂ ਪਹਿਲਾਂ ਪਤਾ ਲੱਗ ਜਾਏਗਾ। ਗੁਰੂ ਨੇ ਆਸ਼ੀਰਵਾਦ ਦਿੱਤਾ। ਜਦੋਂ ਗੁਰੂ ਆਸ਼ੀਰਵਾਦ ਦਿੰਦਾ ਹੈ ਉੱਥੇ ਕੋਈ ਤਰਕ ਨਹੀਂ ਚੱਲਦਾ, ਉੱਥੇ ਕੋਈ ਨਿਯਮ ਨਹੀਂ ਹੁੰਦਾ, ਕੋਈ ਉੱਥੇ ਮਰਿਆਦਾ ਨਹੀਂ ਹੁੰਦੀ। ਗੁਰੂ ਨੇ ਆਸ਼ੀਰਵਾਦ ਦੇ ਦਿੱਤਾ ਹੈ ਤਾਂ ਉਹਨੂੰ ਕੋਈ ਕੱਟ ਨਹੀਂ ਸਕਦਾ ਹੈ। ਗੁਰੂ ਵਚਨ ਅਟਲਾਦਾ, ਗੁਰੂ ਜਿਹੜੇ ਬਚਨ ਹਨ ਉਹ ਅਟਲ ਹੁੰਦੇ। ਆਸ਼ੀਰਵਾਦ ਦੇ ਦਿੱਤਾ, ਉਹ ਚਲੇ ਗਏ ਦੋਨੋਂ ਭਰਾ। ਜਾਂਦੇ ਜਾਂਦੇ ਆਪਣੇ ਘਰਾਂ ਨੂੰ, ਕਿਤੇ ਪੈਦਲ ਕਿਤੇ ਸਾਧਨ, ਇੱਕ ਪਿੰਡ ਦੇ ਬਾਹਰ ਜਦੋਂ ਜਾ ਕੇ ਪਹੁੰਚੇ ਤਾਂ ਉੱਥੇ ਪਾਣੀ ਦੀ ਪਿਆਸ ਲੱਗੀ ਤੇ ਕੁਛ ਭੈਣਾਂ ਪਾਣੀ ਭਰ ਕੇ ਆ ਰਹੀਆਂ ਸੀ ਤੇ ਇਹਨਾਂ ਨੂੰ ਬੜੀ ਪਿਆਸ ਲੱਗੀ ਤੇ ਇਹਨਾਂ ਨੇ ਨਾ ਉਹਨਾਂ ਚੋਂ ਇੱਕ ਭੈਣ ਨੂੰ ਕਿਹਾ ਕਿ ਭੈਣ ਜੀ, ਮੈਨੂੰ ਪਿਆਸ ਲੱਗੀ ਹੈ, ਮੈਨੂੰ ਜਲ ਪਿਲਾਓ। ਉਹਨੇ ਰਾਹੀ ਤੇ ਮੱਥੇ ਦਾ ਤਿਲਕ ਦੇਖ ਕੇ, ਵੇਸ਼ਭੂਸ਼ਾ ਦੇਖ ਕੇ ਕਿਹਾ ਵੀ ਇਹ ਪੰਡਤ ਜਾਣ ਪੜਦੇ ਨੇ, ਵੈਸੇ ਵੀ ਪਾਣੀ ਤਾਂ ਹਰ ਇੱਕ ਨੂੰ ਪਿਲਾਣਾ ਚਾਹੀਦਾ। ਉਹਨੇ ਪਾਣੀ ਪਿਆ ਤਾ ਉਸ ਮਾਤਾ ਭੈਣ ਨੇ। ਜਦੋਂ ਉਹਨੇ ਪਾਣੀ ਪਿਆ ਦਿੱਤਾ ਤੇ ਪਾਣੀ ਪਿਆ ਕੇ ਉਹ ਮਾਤਾ ਦੇ ਜਿਹਦੇ ਮਨ 'ਚ ਕੋਈ ਸਵਾਲ ਹੋਵੇ ਉਹ ਕਹਿ ਦਿੰਦਾ ਸਮਝ ਕੇ। ਉਹਨੇ ਪਾਣੀ ਪਿਆ ਕੇ ਕਿਹਾ, ਤੁਸੀਂ ਪੰਡਤਾਂ ਦੇ ਬੇਟੇ ਜਾਪਦੇ ਹੋ, ਮੇਰਾ ਇੱਕ ਮਨ 'ਚ ਪ੍ਰਸ਼ਨ ਹੈ, ਮੇਰਾ ਆਦਮੀ ਫੌਜ ਵਿੱਚ ਗਿਆ ਹੋਇਆ ਹੈ, ਉਹ ਫੌਜ ਵਿੱਚ ਗਏ ਨੂੰ ਚਿਰ ਬੜਾ ਹੋ ਗਿਆ, ਕੋਈ ਚਿੱਠੀ ਨਹੀਂ ਆਈ, ਕੋਈ ਪੱਤਰ ਨਹੀਂ ਆਇਆ ਤੇ ਉਹ ਵਾਪਸ ਨਹੀਂ ਆਇਆ, ਉਹ ਕਦ ਆਵੇਗਾ, ਉਹ ਕਦ ਆਵੇਗਾ? ਜਿਹੜਾ ਛੋਟਾ ਵਿੱਦਿਆ ਪੜ੍ਹਿਆ ਹੋਇਆ ਸੀ ਉਹਨੇ ਹਿਸਾਬ ਕਿਤਾਬ ਲਗਾਇਆ ਹੱਥਾਂ ਤੇ ਤੇ ਕਾਗਜ਼ ਤੇ ਹੱਥ ਹਿਸਾਬ ਕਿਤਾਬ ਲਾ ਕੇ ਉਹ ਕਹਿੰਦਾ, ਤੇਰਾ ਜਿਹੜਾ ਆਦਮੀ ਹੈ ਭਾਈ ਫੌਜ ਵਿੱਚ ਹੈ, ਉਹ ਭਾਈ ਆ ਜਾਏਗਾ, ਸੈਨਿਕ ਹੈ, ਉਹ ਜਲਦੀ ਆ ਜਾਏਗਾ। ਛੋਟੇ ਨੇ ਇਹ ਗੱਲ ਕਹਿਤੀ ਜਿਹੜਾ ਵਿੱਦਿਆ ਬਹੁਤ ਪੜ੍ਹਿਆ ਸੀ। ਵੱਡੇ ਨੂੰ ਖਿਆਲ ਆਇਆ, ਵੱਡੇ ਨੂੰ ਉਸੇ ਵੇਲੇ ਖਿਆਲ ਆਇਆ ਤੇ ਉਹ ਕਹਿੰਦੀ ਤੁਸੀਂ ਵੀ ਦੱਸੋ। ਵੱਡਾ ਕਹਿੰਦਾ, ਭੈਣ ਜੀ, ਮਾਤਾ ਜੀ, ਜਦੋਂ ਤੂੰ ਘੜਾ ਪਾਣੀ ਦਾ ਲੈ ਕੇ ਘਰੇ ਪਹੁੰਚੇਂਗੀ, ਤੇਰਾ ਆਦਮੀ ਘਰ ਵਿੱਚ ਪਹਿਲੇ ਆਇਆ ਬੈਠਾ ਹੋਏਗਾ, ਤੇਰਾ ਪਤੀ ਤੇਰੇ ਘਰ ਵਿੱਚ ਤੇਰੇ ਘਰ ਤੋਂ ਪਹਿਲਾਂ ਪਹੁੰਚਣ ਤੇ ਪਹੁੰਚ ਜਾਏਗਾ। ਉਹ ਛੋਟਾ ਕਹਿੰਦਾ ਵੀ ਐਵੇਂ ਕਮਲੀਆਂ ਨਹੀਂ ਮਾਰੀ ਦੀਆਂ ਹੁੰਦੀਆਂ, ਐਂ ਐਂ ਥੋੜੀ ਐਡਾ ਕਿੱਥੋਂ ਤੂੰ ਲਾ ਲਿਆ ਜੋਤਿਸ਼, ਮੈਂ ਇੰਨਾ ਪੜ੍ਹਿਆ ਤਾਂ। ਉਹ ਕਹਿੰਦਾ, ਉਹ ਕਹਿੰਦੀ ਵੀ ਅੱਛਾ ਮੇਰਾ ਪਤੀ ਆਇਆ ਬੈਠਾ ਹੋਏਗਾ, ਪੰਡਤ ਜੀ ਤੁਸੀਂ ਤਾਂ ਬੜੇ ਵਧੀਆ ਗੱਲ ਕੀਤੀ, ਸ਼ੁਭ ਗੱਲ ਕੀਤੀ, ਤੁਸੀਂ ਲੰਗਰ ਪਾਣੀ ਮੈਂ ਤੋਂ ਬਣਾ ਕੇ ਤੁਹਾਨੂੰ ਖਵਾਵਾਂਗੀ। ਤੇ ਉਹ ਘਰ ਲੈ ਗਈ। ਵੱਡਾ ਪੰਡਤ ਕਹਿੰਦਾ ਛੋਟੇ ਨੂੰ, ਭਾਈ ਤੂੰ ਮੈਨੂੰ ਗੁੱਸੇ ਹੁੰਨਾ ਏ ਵੀ ਘਰ ਆਇਆ ਬੈਠਾ ਹੋਏਗਾ, ਆਪਾਂ ਹੁਣੇ ਵੇਖ ਲੈਂਦੇ ਹਾਂ ਜਾ ਕੇ। ਉਹ ਜਦੋਂ ਘਰ ਗਏ ਉਸ ਮਾਤਾ ਦੇ ਨਾਲ ਤਾਂ ਵਾਕਈ ਉਸ ਦਾ ਪਤੀ ਘਰ ਆਇਆ ਬੈਠਾ ਹੋਇਆ ਸੀ ਫੌਜੀ। ਉਹ ਛੋਟਾ ਕਹਿੰਦਾ ਕਮਾਲ ਹੋ ਗਈ। ਉਸ ਮਾਤਾ ਨੂੰ ਇੱਕ ਤਾਂ ਪੰਡਤ ਜੀ ਹੋਰਾਂ ਨੇ ਆਸ਼ੀਰਵਾਦ ਦੀ ਖੁਸ਼ੀ ਹੋ ਗਈ, ਦੋ ਜਣੇ ਮਿਲ ਗਏ ਬੜੇ ਸਾਧੂ ਬੰਦੇ। ਦੂਜਾ ਉਹਦਾ ਆਦਮੀ ਇੰਨੇ ਸਾਲਾਂ ਬਾਅਦ ਘਰ ਆਇਆ, ਉਹਨੂੰ ਉਸ ਗੱਲ ਦੀ ਖੁਸ਼ੀ। ਉਹਨੇ ਬੜੀ ਸ਼ਰਧਾ ਨਾਲ ਉਹਨਾਂ ਵਾਸਤੇ ਲੰਗਰ ਬਣਾਇਆ, ਬੜੀ ਚਾਅ ਨਾਲ ਉਹਨੇ ਲੰਗਰ ਬਣਾਇਆ। ਤੇ ਫੁਲਕਾ, ਸਬਜ਼ੀ ਸਭ ਕੁਝ ਬਣਾਇਆ, ਖੀਰ ਵੀ ਬਣਾਈ। ਮੈਂ ਉਹੀ ਸ਼ਬਦ ਬੋਲ ਰਿਹਾ ਹਾਂ ਜੋ ਗੁਰੂ ਜੀ ਬੋਲਦੇ ਸਨ, ਮੈਂ ਉਹਨਾਂ ਦੀ ਕਥਾ ਨੂੰ ਬਸ ਕੋਟ ਕਰ ਰਿਹਾ ਹਾਂ। ਜੋ ਇਨਵਰਟਡ ਕੋਮੇ 'ਚ ਹੁੰਦਾ ਹੈ ਨਾ, ਮੈਂ ਸੇਮ ਅਕਸ਼ਰ ਬੋਲ ਰਿਹਾ ਜਿਵੇਂ ਜਿਵੇਂ ਗੁਰੂ ਜੀ ਬੋਲਦੇ ਸੀ, ਮੈਂ ਉਹਨਾਂ ਤੋਂ ਸੁਣੀ ਹੈ। ਤਾਂ ਗੁਰੂ ਜੀ ਕਹਿੰਦੇ ਉਸ ਮਾਤਾ ਨੇ ਬੜੀ ਸ਼ਰਧਾ ਨਾਲ ਲੰਗਰ ਬਣਾਇਆ, ਬੜੇ ਚਾਅ ਨਾਲ ਲੰਗਰ ਬਣਾਇਆ, ਖੀਰ ਵੀ ਬਣਾਈ ਤੇ ਉਹ ਦੋਨੋਂ ਪੰਡਤ ਜੀ ਬੈਠ ਗਏ ਔਰ ਬੜੇ ਚਾਅ ਨਾਲ ਫੌਜੀ ਤੇ ਫੌਜਨ ਦੋਨੋਂ ਲੰਗਰ ਖਵਾਉਣ ਲੱਗ ਪਏ, ਪਰੋਸਣ ਲੱਗ ਗਏ। ਉਹਨਾਂ ਨੇ ਪਰਮਾਤਮਾ ਦਾ ਨਾਮ ਲਿਆ, ਸ਼ਬਦ ਦੋ ਪੜ੍ਹੇ ਤੇ ਭੋਗ ਦਾ ਸ਼ਬਦ ਪੜ੍ਹ ਕੇ ਤੇ ਉਹਨਾਂ ਨੇ ਲੰਗਰ ਖਾਣਾ ਸ਼ੁਰੂ ਕਰਨਾ ਸੀ। ਵੱਡੇ ਪੰਡਤ ਦੇ ਮੁਖ ਚੋਂ ਨਿਕਲ ਗਿਆ, ਜਿਹੜਾ ਜਿਹਨੂੰ ਗੁਰੂ ਦਾ ਆਸ਼ੀਰਵਾਦ ਸੀ, ਉਹਦੇ ਮੁਖ ਚੋਂ ਇਹ ਗੱਲ ਨਿਕਲ ਗਈ, ਕਿਉਂਕਿ ਉਹਨੂੰ ਖਿਆਲ ਆ ਜਾਂਦਾ ਸੀ ਸਾਹਮਣੇ ਚਾਰੇ ਪਾਸੇ ਜੋ ਧਿਆਨ ਚ ਆਉਂਦਾ ਸੀ, ਉਹਨੂੰ ਖਿਆਲ ਆ ਗਿਆ। ਉਹਨੇ ਕਹਿ ਦਿੱਤਾ, ਇਸ ਮਾਤਾ ਨੇ ਸਾਡੇ ਵਾਸਤੇ ਬੜੀ ਸ਼ਰਧਾ ਨਾਲ ਲੰਗਰ ਬਣਾਇਆ ਹੈ, ਬੜੀ ਸ਼ਰਧਾ ਨਾਲ ਇਸ ਮਾਤਾ ਨੇ ਲੰਗਰ ਬਣਾਇਆ ਸਾਡੇ ਵਾਸਤੇ। ਪਰ ਇਹ ਸ਼ਰਧਾ ਵਿੱਚ ਇੰਨੀ ਮਾਤਾ ਡੁੱਬ ਗਈ, ਇੰਨੀ ਸ਼ਰਧਾ ਵਿੱਚ ਇਹਨੂੰ ਆਨੰਦ ਆ ਗਿਆ, ਜਿੱਥੇ ਇਹਨੇ ਖੀਰ ਵਿੱਚ ਖੰਡ ਪਾਣੀ ਸੀ, ਉੱਥੇ ਖੀਰ ਵਿੱਚ ਇਹਨੇ ਨਮਕ ਪਾ ਦਿੱਤਾ। ਛੋਟਾ ਪੰਡਤ ਕਹਿੰਦਾ, ਐਵੇਂ ਕਮਲੀਆਂ ਨਹੀਂ ਮਾਰੀਦੀਆਂ, ਖੀਰ 'ਚ ਕੋਈ ਨਮਕ ਪਾਉਂਦਾ ਹੈ? ਵੱਡਾ ਕਹਿੰਦਾ, ਖਾ ਕੇ ਦੇਖ ਲੈ, ਵੀ ਖਾ ਕੇ ਦੇਖ ਲੈ। ਗੁਰੂ ਜੀ ਕਹਿੰਦੇ ਜਦੋਂ ਛੋਟੇ ਪੰਡਤ ਨੇ ਚਮਚਾ ਖੀਰ ਦਾ ਮੂੰਹ 'ਚ ਪਾਇਆ ਤਾਂ ਉਹਨੂੰ ਨਮਕ ਦਾ ਸਵਾਦ ਆਇਆ। ਉਹ ਛੋਟਾ ਪੰਡਤ ਉੱਥੋਂ ਹੀ ਹੱਥ ਜੋੜ ਕੇ ਵੱਡੇ ਭਾਈ ਨੂੰ ਤਾਂ ਔਰ ਉਹ ਘਰ ਚਲੇ ਗਏ। ਔਰ ਉਹ ਵੱਡਾ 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 ਹੀ ਰਿਹਾ, ਛੋਟਾ ਛੋਟਾ ਹੀ ਰਿਹਾ, ਪਰ ਛੋਟੇ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ। ਗੁਰੂ ਜੀ ਨੇ ਲਾਸਟ ਤੇ ਇਸ ਕਥਾ ਦਾ ਸਾਰ ਇਹ ਸੰਗਤ ਪ੍ਰਤੀ ਕਿ ਸੰਗਤ ਨੇ ਇਸ ਕਥਾ ਤੋਂ ਇਹ ਸਿੱਖਿਆ ਲੈਣੀ ਕਿ ਛੋਟੇ ਪੰਡਤ ਨੇ ਵਿੱਦਿਆ ਬਹੁਤ ਪੜ੍ਹੀ ਸੀ, ਪਰ ਉਸ ਨੂੰ ਆਪਣੀ ਵਿੱਦਿਆ ਦਾ ਮਾਣ ਹੋ ਗਿਆ, ਪਰ ਉਹਨੇ ਗੁਰੂ ਤੇ ਗੁਰੂ ਮਾਤਾ ਦੀ ਸੇਵਾ ਨਹੀਂ ਕੀਤੀ ਔਰ ਕੋਈ ਆਸ਼ੀਰਵਾਦ ਪੂਰੀ ਤਰ੍ਹਾਂ ਨਹੀਂ ਲਿਆ, ਗੁਰੂ ਦੀ ਬਖਸ਼ਿਸ਼ ਨਹੀਂ ਲਈ। ਵੱਡੇ ਨੇ ਵਿੱਦਿਆ ਚਾਹੇ ਘੱਟ ਪੜ੍ਹੀ ਸੀ, ਪਰ ਉਹਨੇ ਗੁਰੂ ਤੇ ਗੁਰੂ ਮਾਤਾ ਦੀ ਸੇਵਾ ਕੀਤੀ ਔਰ ਗੁਰੂ ਦਾ ਆਸ਼ੀਰਵਾਦ ਹੋਇਆ। ਉਹ ਸੇਵਾ ਕਰਕੇ ਉਹ ਛੋਟੇ ਜ਼ਿਆਦਾ ਪੜ੍ਹੇ ਨਾਲੋਂ ਵੀ ਵੱਡਾ ਭਾਈ ਜ਼ਿਆਦਾ ਅੱਛਾ ਜੋਤਸ਼ੀ ਬਣਿਆ। ਭਾਵ ਉਸ ਵੱਡੇ ਨੇ ਵੱਡੀ ਸੇਵਾ ਕਰਕੇ ਵੱਡਾ ਫਲ ਪ੍ਰਾਪਤ ਕੀਤਾ।
ਇਹ ਆਪਣੇ ਗੁਰੂ ਜੀ ਨੇ ਕਥਾ ਸੁਣਾਈ ਸੀ। ਭਾਵ ਸੇਵਾ ਕਰਕੇ ਉਹ ਵੀ ਫਲ ਮਿਲ ਜਾਂਦਾ ਹੈ ਜਿਹੜਾ ਹੋਰ ਕਈ ਉਪਾਅ ਕਰਨ ਤੇ ਨਹੀਂ ਪ੍ਰਾਪਤ ਹੁੰਦਾ। ਕਹਿਣ ਦਾ ਭਾਵ ਇਹ ਸਮਝਣਾ ਹੈ, ਸੇਵਾ ਕਰਨੇ ਸੇ ਉਹ ਵੀ ਕਸ਼ਟ ਦੂਰ ਹੋ ਜਾਂਦੇ ਨੇ ਜਿਨ੍ਹਾਂ ਦਾ ਕੋਈ ਉਪਾਅ ਨਹੀਂ ਹੁੰਦਾ। ਆ ਉਪਾਅ ਦੱਸੇ ਜਾਂਦੇ ਨੇ ਨਾ, ਇਸ ਤਰ੍ਹਾਂ ਇਸ ਤਰ੍ਹਾਂ ਇਸ ਤਰ੍ਹਾਂ। ਤਾਂ ਜਿਨ੍ਹਾਂ ਮਤਲਬ ਜਿਨ੍ਹਾਂ ਦਾ ਉਪਾਅ ਹੁੰਦਾ ਹੈ ਉਹ ਵੀ ਉਪਾਅ ਦੀ ਲੋੜ ਨਹੀਂ ਜੇ ਕੋਈ ਸੇਵਾ ਕਰਦਾ ਰਹਿੰਦਾ। ਸੇਵਾ ਕਰਦੇ ਕਰਦੇ ਕਈ ਐਸੇ ਵਿਘਨ, ਕਲੇਸ਼, ਐਸੇ ਕਰਮ ਜਿਹੜੇ ਸਾਡੇ ਵਾਸਤੇ ਕੱਲ੍ਹ ਰੁਕਾਵਟ ਬਣਨੇ ਸਨ, ਗੁਰੂ ਉਹਨਾਂ ਨੂੰ ਦੂਰ ਕਰ ਦਿੰਦਾ ਹੈ। ਔਰ ਜੇ ਕੋਈ ਬਹੁਤ ਬੱਜਰ ਪਾਪ ਹੋਏ ਜਿਹੜਾ ਬਹੁਤ ਕਠਿਨ ਹੁੰਦਾ ਹੈ, ਫਿਰ ਵੀ ਕੋਈ ਸ਼ਰਧਾ ਨਾਲ ਸੇਵਾ ਕਰਦਾ ਰਹਿੰਦਾ ਹੈ, ਤਾਂ ਗੁਰੂ ਉਸ ਨੂੰ ਉਸ ਪਾਪ ਦੀ ਜਿਹੜੀ ਸਜ਼ਾ ਮਿਲਣੀ ਹੈ, ਉਹ ਮਿਲਣੀ ਤਾਂ ਸਰੀਰ ਦੇ ਬਾਹਰ ਵਿਵਹਾਰ ਵਿੱਚ ਸੀ, ਗੁਰੂ ਉਸ ਨੂੰ ਉਸ ਦੇ ਪਾਪ ਦੀ ਸਜ਼ਾ ਸੁਪਨੇ ਵਿੱਚ ਪੂਰੀ ਕਰਾ ਦਿੰਦਾ। ਉਹ ਜਿਹੜੀ ਸਜ਼ਾ ਹੈ ਉਹ ਸੁਪਨੇ ਦੇ ਵਿੱਚ ਉਸ ਤਰ੍ਹਾਂ ਦਾ ਜਨਮ ਲੈਂਦਾ ਹੈ। ਉਹ ਰਾਜੇ ਹਰੀਚੰਦ ਤਰ੍ਹਾਂ ਡੂਮ ਦੇ ਘਰ ਵਿੱਚ ਅੱਸੀ ਸਾਲ ਦੀ ਉਮਰਾਂ, ਤੇ ਉਹ ਸੁਪਨੇ ਦੇ ਵਿੱਚ ਹੀ ਅੱਸੀ ਸਾਲ ਪੂਰੇ ਹੋ ਗਏ ਉਸਦੇ। ਨਹੀਂ ਤਾਂ ਉਹਨੇ ਅੱਸੀ ਸਾਲ ਉਹਦੇ ਘਰੇ ਜਨਮ ਲੈਣਾ ਸੀ ਡੂਮ ਦੇ ਘਰੇ, ਪਰ ਉਹ ਅੱਸੀ ਸਾਲ ਸੁਪਨੇ ਵਿੱਚ ਹੀ ਉਹਨੇ ਜਨਮ ਲਿਆ, ਜਵਾਨ ਹੋਇਆ, ਬੁੱਢਾ ਹੋ ਕੇ ਮਰ ਗਿਆ। ਔਰ ਜਦੋਂ ਅੱਖ ਖੁੱਲੀ ਤਾਂ ਰਾਜਾ ਹਰੀਚੰਦ ਬੈਠਾ ਹੈ। ਗੁਰੂ ਦੀ ਸੇਵਾ ਬੜੀ ਕੀਤੀ, ਸੇਵਾ ਨਾਲ ਸਭ ਫਲ ਪ੍ਰਾਪਤ ਹੋ ਜਾਂਦੇ ਨੇ। ਇਹ ਗੁਰੂ ਦੀ ਸੇਵਾ ਦਾ ਫਲ ਹੈ। ਔਰ ਆਪਣੇ ਗੁਰੂ ਜੀ ਨੇ ਮੰਤਰ ਹੀ ਇਹ ਦਿੱਤਾ ਹੈ, ਸੇਵਾ ਤੇ ਸਿਮਰਨ ਮੈਨੂੰ ਬਖਸ਼ੀ ਗੁਰ ਮੇਰਿਆ। ਇਹ ਆਪਣੇ ਗੁਰੂ ਜੀ ਦੀ ਬਖਸ਼ਿਸ਼ ਹੈ, ਆਸ਼ੀਰਵਾਦ ਹੈ। ਸੇਵਾ ਕਰਤ ਹੋਏ ਨਿਹਕਾਮੀ ਤਿਸ ਕੋ ਹੋਤ ਪ੍ਰਾਪਤ ਸੁਆਮੀ। ਸੇਵਾ ਕਰਤ ਹੋਏ ਨਿਹਕਾਮੀ ਤਿਸ ਕੋ ਹੋਤ ਪ੍ਰਾਪਤ ਸੁਆਮੀ। ਇੱਥੇ ਨਿਹਕਾਮੀ ਸ਼ਬਦ ਹੈ। ਨਿਹਕਾਮੀ ਨੂੰ ਤੁਸੀਂ ਸੰਸਕ੍ਰਿਤ ਚ, ਹਿੰਦੀ ਚ ਬੋਲੋਗੇ ਨਿਸ਼ਕਾਮੀ, ਨਿਸ਼ਕਾਮ। ਸੇਵਾ ਕਰਦਾ ਹੋਇਆ ਇਹ ਨਾ ਕਹੇ ਕਿ ਆ ਮੈਂ ਸੇਵਾ ਕੀਤੀ ਹੈ, ਇਹਦੇ ਬਦਲੇ ਚ ਮੈਨੂੰ ਆਹ ਮਿਲ ਜਾਏ, ਤਾਂ ਫਿਰ ਉਹ ਸੇਵਾ ਦਾ ਉਹ ਫਲ ਮਿਲ ਗਿਆ ਬਸ। ਸੇਵਾ ਕਰਦਾ ਹੋਇਆ ਉਹ ਸੇਵਾ ਦੇ ਬਦਲੇ ਕੁਛ ਮੰਗੇ ਨਾ, ਬਸ ਗੁਰੂ ਜੀ ਦੀ ਖੁਸ਼ੀ ਚਾਹੀਦੀ ਹੈ, ਆਸ਼ੀਰਵਾਦ ਚਾਹੀਦਾ ਹੈ। ਫਿਰ ਤਿਸ ਕੋ ਹੋਤ ਪ੍ਰਾਪਤ ਸੁਆਮੀ, ਉਸ ਨੂੰ ਪ੍ਰਭੂ ਪਰਮਾਤਮਾ ਰੂਪੀ ਸੁਆਮੀ ਦੀ ਪ੍ਰਾਪਤੀ ਹੋ ਜਾਂਦੀ ਹੈ। ਇਹ ਗੁਰੂ ਕਿਰਪਾ ਨਾਲ, ਗੁਰ ਕਿਰਪਾ ਜੇ ਨਰ ਕੋ ਕੀਨੀ ਤੇ ਇਹ ਜੁਗਤ ਪਛਾਨੀ, ਨਾਨਕ ਲੀਨ ਭਇਓ ਗੋਬਿੰਦ ਸਿਉ ਜਿਉ ਪਾਣੀ ਸੰਗ ਪਾਣੀ। ਗੁਰੂ ਮਹਾਰਾਜ ਕਿਰਪਾ ਕਰਨ, ਸਭ ਤੇ ਆਪਣਾ ਆਸ਼ੀਰਵਾਦ ਬਣਾਈ ਰੱਖਣ, ਸਭ ਦਾ ਭਜਨ ਸਿਮਰਨ ਵਧੇ। ਆਪ ਸਭ ਬੈਠੇ ਤਾਂ ਇਸ ਹਿਸਾਬ ਨਾਲ ਹੋ ਕਿ ਭਾਵੇਂ ਕਿੰਨਾ ਮਰਜ਼ੀ ਟਾਈਮ ਲਾ ਲਈਏ, ਪਰ ਘੜੀ ਕਹਿ ਰਹੀ ਹੈ ਵੀ ਨਹੀਂ ਮਹਾਰਾਜ ਜੀ ਬਸ ਕਰੋ, ਤਾਂ ਇਸ ਲਈ ਸਮੇਂ ਦੀ ਮਰਿਆਦਾ ਹੈ ਨਾ, ਸਮੇਂ ਦੀ ਮਰਿਆਦਾ ਦੇ ਨਾਲ ਇਤਨਾ ਸਮੇਂ ਦੀ ਹਾਜ਼ਰੀ। ਗੁਰੂ ਮਹਾਰਾਜ ਜੀ ਦੀ ਕਿਰਪਾ ਨਾਲ ਸਭ ਦਾ ਭਜਨ ਸਿਮਰਨ ਵਧੇ, ਨਿਤਨੇਮ ਵਧੇ, ਗੁਰੂ ਦੀ ਸੇਵਾ ਅਤੇ ਸਿਮਰਨ। ਸਿਮਰਨ ਬਾਰੇ ਮਹਾਰਾਜ ਜੀ ਨੇ ਕਿਹਾ ਹੈ, ਕਹੋ ਨਾਨਕ ਇਹ ਤਤ ਵਿਚਾਰਾ, ਬਿਨ ਹਰ ਭਜਨ ਨਹੀਂ ਛੁਟਕਾਰਾ। ਇਹ ਤਤ ਹੈ, ਐਕਸਟ੍ਰੈਕਟ, ਨਿਚੋੜ ਕੱਢਿਆ ਹੋਇਆ ਹੈ ਕਿ ਬਿਨ ਹਰ ਭਜਨ ਨਹੀਂ ਛੁਟਕਾਰਾ, ਛੁਟਕਾਰਾ ਨਹੀਂ ਹੋਣਾ। ਭਜਨ ਹੁੰਦਾ ਕਦੋਂ ਏ? ਜਦੋਂ ਕੋਈ ਸੇਵਾ ਕਰਦਾ ਹੈ। ਸੇਵਾ ਕਰਨ ਨਾਲ ਹਿਰਦੇ ਵਿੱਚ ਸ਼ਬਦ ਬੈਠ ਜਾਂਦਾ ਹੈ। ਸੇਵਾ ਨਾਲ ਵਿਕਾਰ ਦੂਰ ਹੋ ਜਾਂਦੇ ਨੇ, ਰੁਕਾਵਟਾਂ ਦੂਰ ਹੋ ਜਾਂਦੀਆਂ ਨੇ। ਸੇਵਾ ਨਾਲ ਅੰਤঃਕਰਨ ਸ਼ੁੱਧ ਹੋ ਜਾਂਦਾ ਹੈ। ਅੰਤঃਕਰਨ ਸ਼ੁੱਧ ਹੋ ਗਿਆ, ਸ਼ਬਦ ਬੈਠ ਗਿਆ, ਇੱਕ ਕਿਣਕਾ ਹਿਰਦੇ ਵਿੱਚ ਬੈਠ ਗਿਆ। ਕਿਣਕਾ ਏਕ ਜਿਸ ਜੀ ਬਸਾਵੈ ਤਾਂ ਕੀ ਮਹਿਮਾ। ਇਹ ਗੁਰੂ ਦੀ ਮਹਾਨਤਾ ਹੈ, ਇਹ ਸੇਵਾ ਤੇ ਸਿਮਰਨ ਦੀ ਮਹਾਨਤਾ ਹੈ। ਗੁਰੂ ਮਹਾਰਾਜ ਬਾਬਾ ਭੂਮਨ ਸ਼ਾਹ ਜੀ ਅਤੇ ਉਹਨਾਂ ਦੇ ਰੂਪ ਸਾਡੇ ਸੰਤ ਮਹਾਪੁਰਸ਼ ਸਾਨੂੰ ਆਪਣਾ ਆਸ਼ੀਰਵਾਦ ਬਖਸ਼ਣ। ਦੁਨੀਆ ਦੇ ਵਿਵਹਾਰ ਸਾਡੇ ਸਭ ਠੀਕ ਹੈ, ਚੱਲਦੇ ਰਹਿਣ, ਅੱਛੇ ਚੱਲਦੇ ਰਹਿਣ, ਪਰ ਉਸ ਦੇ ਨਾਲ ਨਾਲ ਮੁੱਖ ਰੂਪ 'ਚ ਸਾਨੂੰ ਸੇਵਾ ਸਿਮਰਨ ਦੀ ਦਾਤ ਪ੍ਰਾਪਤ ਹੋਵੇ, ਸਾਨੂੰ ਸਮੇਂ-ਸਮੇਂ ਤੇ ਸਤਸੰਗ ਪ੍ਰਾਪਤ ਹੁੰਦਾ ਰਹੇ, ਗੁਰੂ ਦੀ ਗੱਲ ਸੁਣਨ ਨੂੰ ਮਿਲਦੀ ਰਹੇ, ਗੁਰੂ ਦਾ ਦਰਸ਼ਨ ਹੁੰਦਾ ਰਹੇ। ਇਹ ਮੰਗ ਜ਼ਰੂਰ ਕਰਨੀ। ਗੁਰੂ ਮਹਾਰਾਜ ਕਿਰਪਾ ਕਰੇ, ਸਭ ਨੂੰ ਖੁਸ਼ੀਆਂ ਬਖਸ਼ੇ। ਅੱਜ ਦਾ ਪਾਵਨ ਸਤਸੰਗ ਗੁਰਮੁਖ ਪਰਿਵਾਰ ਸ਼੍ਰੀ ਕ੍ਰਿਸ਼ਨ ਲਾਲ ਜੀ ਜੋਸਨ, ਸ਼੍ਰੀ ਕ੍ਰਿਸ਼ਨ ਲਾਲ ਜੀ ਜੋਸਨ, ਅੱਜ ਚਾਹੇ ਉਹ ਬੱਪਾਂ ਵਾਲੇ ਨੇ ਪਰ ਪਹਿਲੇ ਉਹ ਦੜਬੀ ਵਾਲੇ ਸੀ। ਬਾਬਾ ਜੀ ਦੀ ਕਿਰਪਾ ਹੈ ਸਾਰਿਆਂ ਤੇ ਔਰ ਬੜੀ ਸ਼ਰਧਾ ਭਾਵਨਾ ਦੇ ਨਾਲ ਜੋਸਨ ਪਰਿਵਾਰ ਨੇ ਸਾਰੀ ਸੰਗਤ ਨੂੰ ਸੱਦਾ ਦਿੱਤਾ, ਬੜੇ ਭਾਵ ਨਾਲ ਸਭ ਨੂੰ ਬੁਲਾਇਆ ਔਰ ਬੜੇ ਅਦਬ ਨਾਲ, ਔਰ ਸਾਰੀ ਸੰਗਤ ਵੀ ਬੜੇ ਸ਼ਰਧਾ ਭਾਵ ਨਾਲ ਬੈਠ ਕੇ ਸਤਸੰਗ ਦੀ ਹਾਜ਼ਰੀ ਭਰ ਰਹੀ। ਗੁਰੂ ਮਹਾਰਾਜ ਬਾਬਾ ਭੁੰਮਨ ਸ਼ਾਹ ਜੀ ਅੱਗੇ ਅਰਦਾਸ, ਪਰਿਵਾਰ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਸ਼੍ਰੀ ਕ੍ਰਿਸ਼ਨ ਲਾਲ ਜੀ, ਉਹਨਾਂ ਦੇ ਬੇਟਾ ਅਸ਼ੋਕ ਕੁਮਾਰ, ਦੀਪਕ ਕੁਮਾਰ, ਦੀਪਕ ਕੁਮਾਰ ਦੇ ਕ੍ਰਿਸ਼ਨ ਲਾਲ ਜੀ ਨੇ ਨਵੇਂ ਘਰ ਬਣਵਾਏ ਔਰ ਨਵੇਂ ਘਰ ਦੇ ਵਿੱਚ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਇਲਾਹੀ ਬਾਣੀ ਦਾ ਪਿਛਲੇ ਕਈ ਦਿਨਾਂ ਤੋਂ ਸਹਿਜ ਪਾਠ ਹੋ ਰਿਹਾ, ਸੇਵਾ ਕਰ ਰਹੇ ਗੁਰੂਆਂ ਦੀ, ਔਰ ਅੱਜ ਉਸ ਦੀ ਪੂਰਨਤਾ ਤੇ ਭੋਗ ਤੋਂ ਉਪਰੰਤ ਕਲਯੁਗ ਮੈਂ ਕੀਰਤਨ ਪ੍ਰਧਾਨਾ ਗੁਰਮੁਖ ਜਪੀਏ ਲਾਏ ਧਿਆਨਾ।
ਕੀਰਤਨ ਸਤਸੰਗ ਬਾਬਾ ਜੀ ਦਾ। ਗੁਰੂ ਬਾਬਾ ਭੁੰਮਨ ਸ਼ਾਹ ਜੀ ਕੀ ਅਰਦਾਸ, ਜੇ ਪ੍ਰਸਾਦ ਬਸੈ ਸੁਖ ਮੰਦਰ, ਤਿਸੇ ਧਿਆਏ ਸਦਾ ਮਨ ਅੰਦਰ। ਗੁਰੂਆਂ ਦੀ ਕਿਰਪਾ ਨਾਲ ਸੋਹਣਾ ਘਰ ਬਣਿਆ ਹੈ ਔਰ ਇਸ ਘਰ ਵਿੱਚ ਵੀ ਗੁਰੂ ਜੀ ਦਾ ਆਸ਼ੀਰਵਾਦ ਰਹੇ, ਗੁਰੂ ਜੀ ਵਾਸ ਆਸ਼ੀਰਵਾਦ ਵਾਸ ਰਹੇ। ਇਸ ਘਰ ਵਿੱਚ ਜਿਹੜਾ ਆ ਪੰਜ ਭੌਤਿਕ ਘਰ ਸਰੀਰ ਹੈ, ਇਸ ਦੇ ਵਿੱਚ ਵੀ ਸਦਾ ਗੁਰੂ ਮਹਾਰਾਜ ਦਾ ਭਜਨ ਸਿਮਰਨ ਔਰ ਵਾਸ ਬਣੇ ਔਰ ਕਾਰ ਵਿਹਾਰ ਵਿੱਚ ਗੁਰੂ ਜੀ ਬਰਕਤਾਂ, ਸਿਰ ਤੇ ਮਿਹਰ ਭਰਿਆ ਹੱਥ, ਆਨੰਦ ਮੰਗਲ ਖੁਸ਼ੀਆਂ ਬਖਸ਼ਣ ਸਾਰੇ ਪਰਿਵਾਰ ਨੂੰ। ਔਰ ਇਸ ਦੇ ਨਾਲ ਨਾਲ ਆਪ ਸਾਰੀ ਸੰਗਤ ਨੂੰ ਗੁਰੂ ਮਹਾਰਾਜ ਜੀ ਦੇ ਚਰਨਾਂ ਚੋਂ ਸੇਵਾ ਸਿਮਰਨ ਦੀ ਦਾਤ ਪ੍ਰਾਪਤ ਹੋਵੇ। ਆਪ ਸਭ ਦਾ ਵੀ ਕਾਰ ਵਿਹਾਰ ਬਹੁਤ ਅੱਛਾ ਹੋਏ। ਉਸ ਦੇ ਨਾਲ ਨਾਲ ਆਪ ਦੀ ਆਪ ਨੂੰ ਗੁਰੂ ਦੀ ਸਦਾ ਯਾਦ ਬਣੀ ਰਹੇ। ਆਪ ਸਭ ਤੇ ਗੁਰੂ ਮਹਾਰਾਜ ਆਪਣਾ ਆਸ਼ੀਰਵਾਦ ਬਣਾਈ ਰੱਖਣ। ਬੱਪਾਂ ਦੀ ਸੰਗਤ ਧਿਆਨ 'ਚ ਰੱਖੇ ਕਿ ਪਹਿਲੇ ਵਾਲੇ ਜਿਹੜੇ ਸੇਵਾਦਾਰ ਹਨ ਉਹ ਕੁਝ ਬਜ਼ੁਰਗ ਹੋ ਗਏ ਹਨ, ਤਾਂ ਜੋ ਨਵੀਂ ਜਨਰੇਸ਼ਨ ਹੈ ਉਹ ਧਿਆਨ ਦੇਵੇ, ਉਹ ਆਪਣੀ ਜ਼ਿੰਮੇਵਾਰੀ ਨੂੰ ਬੜੀ ਹਿੰਮਤ ਨਾਲ ਨਿਭਾਉਣ। ਹੁਣ ਬੱਪਾਂ ਦੇ ਵਿੱਚ ਬੈਠੇ ਆ, ਇਸ ਕਰਕੇ ਇਹਨਾਂ ਦਾ ਨਾਮ ਲੈ ਰਹੇ ਹਾਂ। ਬਾਕੀ ਸਭ ਸਭ ਮੈਸੇਜ ਤਾਂ ਇਹ ਸਾਰੀ ਸੰਗਤ ਵਾਸਤੇ ਹੁੰਦਾ ਹੈ, ਪਰ ਇੱਥੇ ਬੈਠੇ ਆ ਸਾਡੀਆਂ ਮਾਤਾਵਾਂ, ਸਾਡੇ ਬਜ਼ੁਰਗ, ਸਰੀਰ ਵੱਡੇ ਹੋ ਗਏ ਨੇ, ਬਜ਼ੁਰਗ ਹੋ ਗਏ ਨੇ, ਸਮਰੱਥਾ ਸਰੀਰ ਦੀ ਊਰਜਾ ਸ਼ਕਤੀ ਨਾਲ ਹੀ ਸੇਵਾ ਹੁੰਦੀ ਹੈ। ਤਾਂ ਆਉਣ ਵਾਲੀ ਜਨਰੇਸ਼ਨ ਦਾ ਇਹ ਪੂਰੀ ਜ਼ਿੰਮੇਵਾਰੀ ਹੈ ਕਿ ਉਹ ਹੋਰ ਊਰਜਾਵਾਨ ਹੋ ਕੇ ਸੇਵਾ ਵਿੱਚ ਲੱਗਣ। ਇਸ ਦਾ ਇਹ ਮਤਲਬ ਨਹੀਂ ਹੈ ਕਿ ਆਪ ਪਹਿਲੇ ਕਰ ਨਹੀਂ ਰਹੇ, ਆਪ ਬਹੁਤ ਸ਼ਰਧਾ ਨਾਲ ਸੇਵਾ ਕਰ ਰਹੇ ਹੋ, ਪਰ ਅਸੀਂ ਇਸ ਤੋਂ ਜ਼ਿਆਦਾ ਉਮੀਦ ਕਰਦੇ ਹਾਂ ਆਪ ਸਭ ਹਿੰਮਤ ਨਾਲ। ਉਹਦੇ ਵਿੱਚ ਸਾਡੇ ਵੀਰ, ਸਾਡੀਆਂ ਭੈਣਾਂ, ਮਾਤਾਵਾਂ ਔਰ ਬਜ਼ੁਰਗ ਇਹ ਨਾ ਸਮਝ ਲੈਣ ਕਿ ਸਾਨੂੰ ਛੁੱਟੀ ਦੇਤੀ ਹੈ। ਬਜ਼ੁਰਗ ਇਹ ਨਾ ਸਮਝ ਲੈਣ ਕਿ ਸਾਨੂੰ ਛੁੱਟੀ ਦੇਤੀ ਹੈ। ਅਰੇ ਭਾਈ, ਤੁਸੀਂ ਤਾਂ ਇਹਨਾਂ ਦਾ ਮਾਰਗਦਰਸ਼ਨ ਕਰਨਾ ਹੈ। ਬਜ਼ੁਰਗਾਂ, ਤੁਸੀਂ ਬਜ਼ੁਰਗਾਂ ਨੇ ਤਾਂ ਮਾਰਗਦਰਸ਼ਨ ਕਰਨਾ ਹੈ, ਨੌਜਵਾਨਾਂ ਨੇ ਹਿੰਮਤ ਨਾਲ। ਇਹ ਯਾਦ ਰੱਖਣਾ, ਜ਼ਿੰਦਗੀ 'ਚੋਂ ਸਫਲ ਹੈ ਜਿਹੜਾ ਬਜ਼ੁਰਗਾਂ ਦੇ ਦਿਮਾਗ ਔਰ ਮਾਰਗਦਰਸ਼ਨ ਵਿੱਚ ਔਰ ਨੌਜਵਾਨੀ ਦੀ ਊਰਜਾ ਨਾਲ ਕੋਈ ਕੰਮ ਕਰਦਾ ਹੈ ਤਾਂ ਸਫਲ ਹੁੰਦਾ ਹੈ। ਗੁਰੂ ਮਹਾਰਾਜ ਆਪ ਸਭ ਦੀ ਸੇਵਾ ਪ੍ਰਵਾਨ ਕਰੇ ਔਰ ਵੱਧ ਚੜ੍ਹ ਕੇ ਆਪ ਸੇਵਾ ਕਰਨਾ। ਔਰ ਇਸ ਦੇ ਨਾਲ ਹੀ ਆਪ ਸਭ ਨੂੰ ਪਤਾ ਹੈ ਕਿ ਗੁਰੂ ਮਹਾਰਾਜ ਜੀ ਦਾ ਜੋ ਵਾਰਸ਼ਿਕ ਸਤਸੰਗ ਸਮਾਗਮ ਹੈ, ਜਿਹਨੂੰ ਆਪਾਂ ਬਾਬਾ ਜੀ ਦਾ ਮਾਘੀ ਮੇਲਾ ਕਹਿੰਦੇ ਹਾਂ, ਉਹ ਤੇਰਾਂ ਚੌਦਾਂ ਜਨਵਰੀ ਮੁੱਖ ਰੂਪ ਵਿੱਚ ਤੇਰਾਂ ਚੌਦਾਂ ਜਨਵਰੀ ਮਾਘੀ ਮੇਲਾ ਗੁਰੂ ਜੀ ਦਾ ਆ ਰਿਹਾ ਹੈ। ਉਸ ਦੀ ਸੇਵਾ ਕਈ ਦਿਨਾਂ ਤੋਂ ਚੱਲ ਰਹੀ ਹੈ। ਕੱਲ੍ਹ ਐਤਵਾਰ ਤੋਂ ਹੋਰ ਜ਼ਿਆਦਾ ਵੱਧ ਵੱਧ ਚੜ੍ਹ ਕੇ ਸੰਗਤਾਂ ਲਗਾਤਾਰ ਆਣਾ ਹੋਰ ਸ਼ੁਰੂ ਹੋ ਜਾਣਗੀਆਂ। ਤਾਂ ਆਪ ਸਭ ਨੇ ਪਹਿਲਾਂ ਵੀ ਸੇਵਾ ਤੇ ਔਰ ਬਾਬਾ ਜੀ ਦੇ ਜੋ ਮੇਲੇ ਦੇ ਦਿਨ ਹੋਣਗੇ ਸਮਾਗਮ ਦੇ, ਉਸ ਸਮੇਂ ਤਾਂ ਤਿੰਨ ਦਿਨ ਰਹਿਣਾ ਹੀ ਹੈ। ਤਾਂ ਵੱਧ ਚੜ੍ਹ ਕੇ ਆਪ ਸਭ ਸੰਗਤਾਂ ਨੇ ਪਹੁੰਚ ਕੇ ਸੇਵਾ ਕਰਨੀ, ਸਤਸੰਗ ਸੁਣਨਾ ਔਰ ਗੁਰੂ ਮਹਾਰਾਜ ਦਾ ਆਸ਼ੀਰਵਾਦ ਹਾਸਲ ਕਰਨਾ। ਗੁਰੂ ਮਹਾਰਾਜ ਆਪਣਾ ਆਸ਼ੀਰਵਾਦ ਸਾਰੇ ਪਰਿਵਾਰ ਤੇ ਸਾਰੀ ਸੰਗਤ ਤੇ ਬਣਾ ਕੇ ਰੱਖਣ। ਇਤਨੀਆਂ ਸ਼ਬਦਾਂ ਦੀਆਂ ਹਾਜ਼ਰੀਆਂ ਬਾਬਾ ਜੀ ਦੇ ਚਰਨਾਂ 'ਚ ਸਮਰਪਿਤ ਕਰਦੇ ਹੋਏ ਬਾਣੀ ਨੂੰ ਵਿਰਾਮ। ਬੋਲੋ ਬਾਬਾ ਭੂਮਨ ਸ਼ਾਹ ਮਹਾਰਾਜ ਕੀ ਜੈ, ਪੂਜਯ ਸਤਿਗੁਰੂਦੇਵ ਮਹਾਰਾਜ ਕੀ ਜੈ।